ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਹੁਣ ਬੱਚਿਆਂ ਦਾ ਦੁੱਧ ਰੱਖਤਾ ਗਰਮ ਕਰਕੇ, ਦੁੱਧ 'ਚ ਪੱਤੀ ਪਾਤੀ ਸੀ। ਨਾਲੇ ਖਾਣ ਲੱਗਿਆ ਭੁਜੀਆ ਬਦਾਨਾ, ਭੁਜੀਆ ਬਦਾਨਾ। ਗੁੱਡ ਮਾਰਨਿੰਗ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਲੈ ਕੇ ਨਵੀਂ ਵੀਡੀਓ। ਤੇ ਇੱਧਰ ਹੁਣ ਮੈਂ ਲੱਗੀ ਸੀਗੀ ਚਟਣੀ ਕੁੱਟਣ ਲਾਲ ਮਿਰਚਾਂ ਦੀ। ਪਿਆਜ਼ ਕੱਟ ਲਏ, ਵਿੱਚ ਥੋੜ੍ਹਾ ਜਿਹਾ ਅਦਰਕ ਪਾਇਆ ਵਾ, ਨਮਕ। ਗੁਲਾਬ ਨੇ ਬਹੁਤ ਸੋਹਣੇ ਫੁੱਲ ਕੱਢ ਲਏ। ਆ ਤਿੰਨ ਤਰ੍ਹਾਂ ਦਾ ਲਾਇਆ ਸੀ ਗੁਲਾਬ, ਇੱਕ ਇਹ ਆ, ਇਹਨੂੰ ਵੀ ਹਜੇ ਫੁੱਲ ਲੱਗਣਗੇ, ਲੱਗਣ ਨਹੀਂ ਲੱਗੇ। ਮੈਨੂੰ ਲੱਗਦਾ ਸ਼ਾਇਦ ਇਹ ਵੀ ਰੈੱਡ ਆ, ਉਹ ਪਿੰਕ ਆ। ਤੇ ਇੱਧਰ ਵਾਲਾ ਆਹ ਗਮਲੇ 'ਚ ਹਜੇ ਲਾਵਾਂਗੇ ਕੁਛ, ਕਿਉਂਕਿ ਇਹਦੇ 'ਚ ਬੂਟਾ ਸੁੱਕ ਗਿਆ ਸੀ, ਪੱਟਤਾ ਸੀਗਾ। ਤੇ ਹੁਣ ਆਹ ਇਹਦੇ ਵਿੱਚ ਘਾਈ ਜਿਹੀ ਹੋਈ ਪਈ ਆ, ਇਹਨੂੰ ਪੱਟ ਕੇ ਹੋਰ ਕੁਛ ਲਾਵਾਂਗੇ। ਤੇ ਆਹ ਮਿਰਚ ਆਪਣੀ ਲੱਗਿਆ ਹੀ ਇੱਕ ਛੋਟੀ ਜਿਹੀ ਇਹ ਗਮਲੇ 'ਚ। ਤੇ ਇੱਧਰ ਆਪਣਾ ਪੁਦੀਨਾ, ਪੁਦੀਨਾ ਬਹੁਤ ਸੋਹਣਾ ਹੋਇਆ ਪਿਆ ਵਾ। ਇੱਧਰਲੀਆਂ ਜਿਹੜੀਆਂ ਆਪਣੀਆਂ ਮਿਰਚਾਂ, ਉਹਨਾਂ ਨੇ ਫੁੱਲ ਲੱਗ ਗਏ। ਬਸ ਆਹ ਥੋੜ੍ਹਾ ਜਿਹਾ ਇੱਥੇ ਪ੍ਰੋਗਰਾਮ ਦਾ ਕਰਕੇ ਨਾ, ਆਹ ਤੋਰਾ ਫੇਰਾ ਜਿਹਾ ਕਰਕੇ ਵੀ ਵਿਚਾਲਿਓਂ ਜਿਹਾ ਪੱਟੇ ਗਏ। ਮੈਨੂੰ ਲੱਗਦਾ ਫਿਰ ਮਿਰਚ ਯਾਨੀ ਪਿਆਜ਼ ਪੱਟੇ ਇਹਨਾਂ ਨੇ, ਜਗ੍ਹਾ ਜਿਹੀ ਬਣਾਈ, ਇੱਕ ਕਲਰ ਵੀ ਕਰਨਾ ਸੀ, ਬਾਅਦ 'ਚ ਕਰਕੇ ਗਏ ਨਾ। ਉਹਦੀ ਮਿਰਚ ਨੂੰ ਵੀ ਲੱਗ ਗਈ। ਤਕਰੀਬਨ ਸਾਰੀਆਂ ਨੂੰ ਫਲ ਬਹੁਤ ਵਧੀਆ ਲੱਗਾ ਮਿਰਚਾਂ ਨੂੰ। ਤੇ ਆਹ ਆਪਾਂ ਜਿਹੜਾ ਸਾਗ ਲਾਇਆ ਸੀਗਾ, ਤਿੰਨ ਚਾਰ ਬੂਟੇ, ਇਹ ਵੀ ਬਹੁਤ ਸੋਹਣਾ ਤੁਰ ਪਿਆ ਵੱਲਾਂ ਦਾ। ਬਸ ਹੁਣ ਮੈਂ ਕੱਲ੍ਹ ਆਪਣੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਸੀ, ਹੋ ਗਿਆ। ਤੇ ਹੁਣ ਇੱਥੋਂ ਚੁੱਕਦੀ ਹਾਂ ਵਾਧੂ ਘਾਟੂ ਜਿਹੜਾ ਇਹਦੇ ਵਿੱਚ ਖਲਾਰਾ ਜਿਹਾ ਪਿਆ ਪਿਆ ਵਾ। ਤੇ ਆਹ ਵੀ ਸਾਗ ਇੱਕ ਵੱਲ, ਤੇ ਉਹ ਆਪਣਾ ਹੈਗਾ ਸੰਤਰੇ।
ਆਹ ਤਾਂ ਹੁਣ ਦੁਪਹਿਰ ਕਿਹੜੀ ਜੀ ਪੱਟ ਦੇਣੀ ਆ। ਤੇ ਹੁਣ ਇਹਦੇ ਵਿੱਚ ਹੁਣ ਚੱਲ ਅਸੀਂ ਆਖਿਆ ਲੱਗੀ ਰਹਿਣ ਦੇ, ਸੋਹਣੀ ਲੱਗਦੀ ਆ, ਹਜੇ ਤਾਂ ਹਰੀ ਆ, ਤੇ ਬਾਅਦ 'ਚ ਇਹਦੇ ਵਿੱਚ ਪੱਟ ਕੇ ਕੋਈ ਹੋਰ ਸਦਾ ਬਹਾਰ ਲਾ ਦਾਂਗੇ। ਚਲੋ ਜੀ, ਮੈਂ ਵੀ ਰਗੜਾਂ ਹੁਣ ਚਟਣੀ, ਕਿਉਂਕਿ ਫਿਰ ਮੈਂ ਤਾਂ ਜਾਣਾ ਕੰਮ ਤੇ। ਕੀ ਕਹਿੰਦੇ ਮੈਂ ਕਿ ਪਾਪਾ?
ਹੁਣ ਮੈਂ ਤਿਆਰ ਵੀ ਹੋਈ ਬੈਠੀ ਆ, ਇਹਨੇ ਜਾਣਾ ਅੱਜ ਤੇ ਪਾਠ ਕਰਕੇ ਆਏ ਸੀਗੇ। ਅੱਜ ਸੁਬਾਹ ਸੁਬਾਹ ਹੀ ਚੱਲੀ ਆ ਕਿਉਂਕਿ ਇਹਨੇ ਜਾ ਕੇ ਕਲਾਸ ਲਾਉਣੀ ਆ ਆਪਦੀ।
ਇਹਨਾਂ ਨੇ ਕਿਹਾ ਉਹਨੇ ਕਿਹਾ ਕਿ ਨੱਥੋਂ।
ਉਹਨੇ ਆਖਿਆ ਕਿ ਚਾਰਨੇ ਸਾਡੇ ਨੱਥੂ ਆਉਣੇ।
ਨਹੀਂ, ਉਹ ਜਾਣਾ, ਗੱਡੀ ਆਉਂਦੀ ਆ ਪਿੱਛੇ।
ਉਹਨੇ ਆ ਕੇ
ਹੁਣ ਸ਼ਾਨਾ ਵੀ ਚੱਲਿਆ ਸਕੂਲ। ਇਹ ਵੜ ਗਿਆ ਸਾਡੇ ਕਮਰੇ 'ਚ। ਹੁਣ ਪਾਪਾ ਦਾ ਪਰਫਿਊਮ ਲਾਉਣ ਲੱਗ ਗਿਆ ਇਹ, ਆਪਦਾ ਇਹਦਾ ਉੱਪਰ ਆ।
ਤਾਂ ਹੁਣ ਕਰਤੀ ਪੂਰੀ ਸਾਫ ਸਫਾਈ। ਹੁਣ ਮੈਂ ਜਾਣਾ ਸੀਗਾ ਨਹਾਉਣ। ਇਹ ਤੌੜੇ 'ਚ ਪਾਣੀ ਪਾਉਣਾ ਵਾ, ਧੋ ਕੇ ਰੱਖਿਆ ਸੀਗਾ। ਭਾਂਡੇ ਮੈਂ ਬਾਕੀ ਤਾਂ ਮਸ਼ੀਨ 'ਚ ਲਾ ਤੇ, ਆਹ ਜਿਹੜੇ ਵੱਡੇ ਵੱਡੇ ਸੀਗੇ ਇਹ ਹੱਥ ਨਾਲ ਧੋ ਕੇ ਰੱਖਤੇ। ਤਵਾ ਤੇ ਇਹ 'ਚ ਆਪਾਂ ਬਾਕੀ ਵੀ ਦਾਲਾਂ ਪਾ ਲਈਆਂ, ਮੂੰਗੀ ਦੀ ਵੀ ਪਾ ਲਈ ਵਿੱਚ। ਹੁਣ ਮੈਂ ਧਰਨ ਲੱਗੀ ਮੂੰਗੀ ਛੋਲਿਆਂ ਦੀ ਦਾਲ।
ਵਧੀਆ ਚੀਜ਼ ਆ। ਅਲੱਗ ਅਲੱਗ ਡੱਬਿਆਂ ਚੋਂ ਕੱਢਣ ਨਾਲ। ਛੋਲੇ ਥੋੜ੍ਹੇ ਜਿਹੇ ਹੋਰ ਪਾ ਲੈਂਦੇ ਹਾਂ। ਚੁੱਲ੍ਹੇ 'ਤੇ ਧਰੂੰਗੀ।